ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ ਮੈਂ ਤੁਹਾਡਾ ਦੋਸਤ ਮਿੱਟੂ ਨੀਯਮ ਪਰ ਸਵਾਤ ਕਰਨਾ ਦੀ ਖੋਰ ਵੀਡੀਓ ਵਿੱਚ ਦਰਸ਼ਕੋ ਤੁਹਾਨੂੰ ਪਤਾ ਅੱਜ ਕੱਲ ਬਾਜ਼ੀਆਂ ਦਾ ਟਾਈਮ ਆ ਬਾਜ਼ੀਆਂ ਚੱਲ ਰਹੀਆਂ ਨੇ ਅੱਜ ਬਾਜੀ ਚੱਲ ਰਹੀ ਆ ਪੈਂਡਲ ਸਾੜੇ ਦੁਪਹਿਰ ਦਾ ਟਾਈਮ ਹੋ ਚੁੱਕਿਆ ਇੱਕ ਬੱਜ ਚੁੱਕਿਆ ਤੇ ਪਹਿਲਾਂ ਆਪਾਂ ਵੀਰ ਨਾਲ ਗੱਲ ਕਰਦੇ ਆ ਬਿਯੰਤਾ ਨਾਲ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਅਕਾਲ ਉਹ ਠੀਕ ਠਾਕ ਹਾਂ ਜੀ हां ਵੀ ਆਪਣੇ ਪਿੰਡ ਦੇ ਬਾਜੀ ਮਨ ਲਾ ਤੁਸੀਂ ਕਰਵਾਈ ਹੈ ਇਹ ਨਹੀਂ ਜੀ ਇਹ ਕੱਪ ਕਲੱਬ ਨੇ ਕਰਾਈ ਹੈ ਜੀ ਸੱ ਕੱਪ ਕਲੱਬ ਨੇ ਵੀ ਕਰਵਾਈ ਆਪਣਾ ਪਿੰਡ ਰੱਖਿਆ ਸੀ ਲਸਾੜਾ ਵਿੱਚ ਲਸਾੜਾ ਪਿੰਡ ਰੱਖਿਆ ਸੀ ਜਿਹੜੇ ਵਿੱਚ ਇੱਕ ਤਾਂ ਪਹਿਲਾ ਸੀ ਮਾਸਟਰ ਸਰਾਉਤ ਦਾ ਧੰਨਵਾਦ ਠੀਕ ਹੈ ਕਾਲਾ ਕੱਪ ਦਾ ਧੰਨਵਾਦ ਜਿਹੜੇ ਬਹੁਤ ਵਧੀਆ ਬਾਜੀ ਕਰਾਉਂਦੇ ਨੇ ਸਹੀ ਗੱਲ ਆ ਹੋਰ ਵੀਰਾਂ ਦਾ ਮੈਂ ਨਾਮ ਨਹੀਂ ਜਾਣਦਾ ਇੱਕ ਨਿੰਮਾ ਚੁੰਮ ਵਾਲਾ ਉਹ ਵੀ ਨਾਲ ਠੀਕ ਆ ਠੀਕ ਆ ਬਾਈ ਉਹਦਾ ਵੀ ਧੰਨ ਕਰਦੇ ਧੰਨਵਾਦ ਕਰਦੇ ਜਿਹੜਾ ਲੈਪ ਕਰਦੇ ਆ ਬਹੁਤ ਵਧੀਆ ਲੈਪ ਉਹਨਾਂ ਦਾ ਹਾਂ ਹਾਂ ਕੀ ਨਾਮ ਆ ਬਾਈ ਦਾ ਸਾਡਾ ਪੰਜਾਬ ਲਾਈਵ ਹੈ ਸਾਡਾ ਪੰਜਾਬ ਬਾਈ ਮੀਰ ਲਾਈਵ ਕਰ ਰਿਹਾ ਕੰਪਿਊਟਰਾਂ ਦੇ ਆਪਣੇ ਕਬੂਤਰਾਂ ਦੀ ਬਾਜੀ ਲਾਈਵ ਚੱਲ ਰਹੀ ਆ ਤੁਸੀਂ ਦੇਖ ਸਕਦੇ ਹੋ ਸਾਡਾ ਪੰਜਾਬ ਚੈਨਲ ਤੇ ਤੇ ਹੋਰ ਵੀ ਬਾਈ ਲਾਈਵ ਕਰਦਾ ਤੇ ਹੋਰ ਕੁਝ ਕਹਿਣਾ ਚਾਹਣਾ ਬਾਜੀ ਬਾਰੇ ਹਾਂਜੀ ਦੱਸੋ ਬਹੁਤ ਵਧੀਆ ਲਾਈਵ ਚੱਲਦੇ ਬਾਈ ਜੀ ਬਾਜੀ ਬਾਰੇ ਕਹਿਣਾ ਬਾਜੀ ਬਹੁਤ ਇੱਕ ਨੰਬਰ ਹੁੰਦੀ ਆ ਜੀ ਢੱਕ ਕੇ 6:30 ਵਜੇ ਛੁੱਟੀ ਆ ਹਾਂ ਸਾਡੇ ਸਵੇਰੇ ਕਿੰਨਾ ਨੋ ਛੁੱਟੀ ਸੀ 6:30 ਵਜੇ 6:30 ਵਜੇ ਹਾਂਜੀ 6:30 ਵਜੇ ਛੁੱਟੀ ਹੈ ਠੀਕ ਹਾਂਜੀ ਹੁਣ ਮਾਰਾ ਦੁਪਹਿਰ ਦਾ ਟਾਈਮ ਹੋ ਗਿਆ ਹਾਂਜੀ ਤੇ ਆਪਾਂ ਕਾਪੀ ਵਾਲੇ ਬੰਦੇ ਨਾਲ ਵੀ ਕਰਦੇ ਆਂ ਦੋਸਤੋਂ ਗੱਲਬਾਤ ਫੇਰ ਬਾਅਦ ਤੇ ਫਿਰ ਤੁਹਾਨੂੰ ਆਥਣੇ ਦਿਖਾਵਾਂਗੇ ਵੀਡੀਓ ਆਪਾਂ ਇਹੜੇ ਬੰਦੇ ਜਿੱਤਣਗੇ ਉਹਨਾਂ ਦੀ ਸਪੈਸ਼ਲ ਬਣਾਵਾਂਗੇ ਨਾਲ ਆਪਾਂ ਇਹ ਵਿੱਚ ਇਹ ਜੋੜ ਦਾਂਗੇ ਬਾਕੀ ਹੋਰ ਕਲਿੱਪ ਲੈ ਲੈਨੇ ਆ ਤੇ ਇੱਕ ਗੱਲ ਮੇਨ ਹੋਰ ਆਪਾਂ ਨਾਲ ਜਿਹੜੇ ਕਬੱਡੀ ਦੇ ਕੋਲ ਖਿਡਾਰੀ ਆ ਚਾਹੇ ਕੋਈ ਪਹਿਲਵਾਨ ਉਹਨਾਂ ਦੀ ਆਪਾਂ ਵੀਡੀਓ ਬਣਾਇਆ ਕਰਨੀਆਂ ਨੇ ਮੰਨ ਲਾ ਉਹਨਾਂ ਨਾਲ ਬਹਿ ਕੇ ਗੱਲਾਂ ਬਾਤਾਂ ਕਰਿਆ ਕਰਨੀਆਂ ਨੇ ਚਾਹੇ ਤੁਸੀਂ ਇੰਟਰਵਿਊ ਸਮਝ ਲਓ ਆਪਣੀਆਂ ਤਾਂ ਦੇਸੀ ਗੱਲਾਂ ਹੁੰਦੀਆਂ ਨੇ ਯਾਨੀ ਹੁਣ ਤੋਂ ਮਹੀਨੇ ਤੱਕ ਸਟਾਰਟ ਕਰ ਦੇਣੀ ਨੇ ਤੁਸੀਂ ਆਪਣਾ ਸਪੋਰਟ ਕਰ ਆਪਾਂ ਨੂੰ ਤੇ ਆਲੇ ਆਪਾਂ ਨੂੰ ਪੁਆਇੰਟ ਕਰਕੇ ਦੱਸਿਓ ਕਿਹੜਾ ਕਿਹੜਾ ਬੰਦ ਵੀਰ ਦੀ ਆਪਾਂ ਵੀਡੀਓ ਬਣਾਈਏ ਤੇ ਹੁਣ ਜੋ ਆਪਾਂ ਗੁਰੂਤਰ ਬਾਜੀ ਕਹਿੰਦੀ ਉਹ ਵਾਪਸ ਆਉਣੇ ਹਾਂ ਦੱਸੋ ਵੀਰੇ ਹੋਰ ਸਾਡੇ ਪਿੰਡ ਹਰਿੰਦਰ ਸਰਪੰਚ ਦਾ ਛੱਟ ਨਾਲ ਪੂਰਾ ਸਹਿਯੋਗ ਹੈ ਠੀਕ ਆ ਸਾਰੇ ਪਿੰਡ ਦਾ ਸਹਿਯੋਗ ਆ ਪੂਰਾ ਹੈ ਤੇ ਹਾਂਜੀ ਦੋਸਤੋ ਅਰੇ ਵੀਰੋ ਨਾਲੇ ਬਾਜੀ ਕਬੂਤਰਾਂ ਦੀ ਸੜਾਈ ਆ ਸਵੇਰ ਤੋਂ ਉਹਨਾਂ ਦਾ ਕਲੱਬ ਵਾਲਿਆਂ ਨਾਲ ਕਰਦਿਆਂ ਗੱਲਬਾਤ ਹਾਂਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਵੀਰੇ ਪਹਿਲਾਂ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ ਦੱਸੋ ਇੱਕ ਵਾਰ ਮੇਰਾ ਜੀ ਸ਼ਕੂਰ ਮਹਮਸ਼ਕੂਰ ਆ ਜੀ ਪਿੰਡ ਦੁਲਵਾ ਮੇਰਾ ਠੀਕ ਕੋਲੇ ਲਵੇ ਠੀਕ ਆ ਤੇ ਆਹ ਮੁੰਡਾ ਕਾਲਾ ਕੁੱਪਾ ਹੈ ਕਾਲਾ ਕੁੱਪਾ ਠੀਕ ਆ ਤੇ ਉਹ ਮੁੰਡਾ ਨਿਮਾ ਚੂਮਾ ਠੀਕ ਆ ਕੀਤੇ ਠੀਕ ਆ ਤੇ ਤੁਸੀਂ ਇਹ ਮਾਲਾਂ ਬਾਜ਼ੀਆਂ ਕਲੱਬੀਆਂ ਕਰਾਉਨੇ ਹੋ ਕਿੰਨੀਆਂ ਕੁ ਬਾਜ਼ੀਆਂ ਕਰਾਉਣ ਤੱਕ ਸਾਡੀਆਂ ਇਹ ਹਰ ਸਾਲ ਹੀ ਹੁੰਦੀਆਂ ਨੇ ਜੀ ਘੱਟੋ ਘੱਟ ਸਾਡੀਆਂ ਬਾਜ਼ੀਆਂ 10 ਤੋਂ 15 ਹੁੰਦੇ ਨੇ ਕਾਹੇ ਹੋ ਗਿਆ 7-8 ਤਾਂ ਹੋ ਗਈਆਂ ਆਹ ਮਤਲਬ 10 ਤੋਂ 15 ਬਾਜ਼ੀਆਂ ਸਾਰੀਆਂ ਨੌਵੀਂ ਬਾਜੀ ਆ ਜੀ ਨੌਵੀਂ ਬਾਜੀ ਆ ਠੀਕ ਆ ਮੋਟਰਾਂ ਵਾਲੀ ਬਾਜੀ ਆ ਹਾਂ ਜੀ ਤੇ ਉਹ ਦੱਸਦੇ ਆ ਕੋਈ ਵੀ ਤੇ ਸਵੇਰੇ ਤੁਸੀਂ ਕਿੰਨੇ ਵਜੇ ਕਬੂਤਰ ਛੱਡੇ ਸਾਢੇ 6 ਵਜੇ ਕਬੂਤਰ ਛੱਡਦੇ ਜੀ ਅਸੀਂ ਉਹ ਕਿੰਨਾ ਟਾਈਮ ਲੱਗਿਆ ਤੇ ਹੁਣ ਹੋ ਗਿਆ ਜੀ 1:10 40 ਮਿੰਟ ਹੋ ਗਏ 1 ਵਜੇ ਹਾਂ ਜੀ 48 ਪੌਣੇ 2 ਹੋ ਗਏ ਪੌਣੇ 2 ਹੋ ਗਏ ਤੇ ਆਪਾਂ ਵੀ ਕਿੰਨੇ ਕਬੂਤਰ ਉੱਡੇ ਨੇ ਸਵੇਰੇ 122 ਕਬੂਤਰ ਉੱਡੇ ਨੇ ਜੀ 122 ਕਬੂਤਰ ਉੱਡੇ ਨੇ ਤੇ ਕਿੰਨੇ ਭੱਜ ਗਏ ਹੋਂ ਤੱਕ ਤੇ ਹੁਣ ਤੱਕ ਮੇਰੇ ਖਿਆਲ ਤਕਰੀਬਨ 25 ਕਬੂਤਰ ਘਟੇ ਗਏ 25 ਕਬੂਤਰ ਘਟੇ ਗਏ ਉਸੋਂ ਭੱਜ ਗਏ ਕੁਝ ਬੈਠ ਵੀ ਗਏ ਚਲ ਆਹ ਹੋਂ ਦਾ ਬੈਠ ਵੀ ਜਾਂਦੇ ਆ ਤੇ ਇਹ ਆਪਣਾ ਮਾਦਾ ਕਿੰਨੇ ਘੰਟੇ ਤੱਕ ਚੱਲਣ ਦੀ ਬਲ ਦੀ ਸਹੂਰਾ ਏਜੀ ਟੈਂਪਰੇਚਰ ਤੇ ਆ ਅੱਜ ਥੋੜਾ ਜਿਹਾ ਆ ਹਾਂ ਅੱਜ ਥੋੜਾ ਜਿਹਾ ਘਟਾ ਆ ਜੇ ਉਮੀਦ ਆ ਵੀ 5 6 ਨੂੰ ਬਾਜੀ ਜਾਊਗੀ ਠੀਕ ਆ ਠੀਕ ਆ ਠੀਕ ਆ 6 ਵਜੇ ਨੂੰ ਜਾਊਗਾ ਠੀਕ ਆ ਤੇ ਆਪਣੀਆਂ ਅਗਲੀਆਂ ਬਾਜੀਆਂ ਕਿੱਥੇ ਕਿੱਥੇ ਨੇ ਉਹ ਵੀ ਬੋਲੋ ਅਗਲੀ ਬਾਜੀ ਆ ਜੀ ਸਾਡੇ ਹੁਣ ਮੇਨ ਵਰਲਡ ਕੱਪ ਵਾਲੀ ਜਿਹੜੀ 5 ਮੋਟਰਸਾਈਕਲ ਨੇ ਆਪਣੇ 23 ਤਰੀਕ ਦੀ ਪਿੰਡ ਕੁੱਪ ਆ ਜੀ ਬਾਜੀ ਕੁੱਪ ਕਹਾਂ ਠੀਕ ਆ ਆਵਾਂਗੇ ਵੀ ਆਪਾਂ ਉੱਥੇ ਵੀ 5000 ਉੱਥੇ ਮੋਢਾ ਜੀ 120 ਕਬੂਤਰ ਨੇ 5 ਮੋਟਰਸਾਈਕਲ ਨੇ ਠੀਕ ਆ ਠੀਕ ਆ ਤੇ ਦੱਸੋ ਸੁਣ ਲਓ ਤੇ ਬਾਕੀ 24 ਤੇਰਾ ਬਹੁਤ- ਕਦਾ ਕਹਦੇ ਜੇ ਕਰਨਾ ਤਾਂ ਆਪਾਂ ਸਾਮੀ ਗੱਲਬਾਤ ਕਰਾਂਗੇ ਜਾਂ ਤੁਸੀਂ ਨਾਮ ਲੈਓ ਇਹ ਸਾਡੇ ਬੈਠੇ ਨੇ ਮਾਟਰ ਸਰਾਉ ਦਾ ਜਿਹੜੇ ਇਸ ਕਲੱਬ ਦੇ ਪ੍ਰਧਾਨ ਨੇ ਅਸਹਾ ਮਾਟਰ ਹਾਂ ਮਾਟਰ ਸਰਾਉ ਆਜੋ ਜੀ ਇਹ ਕਲੱਬ ਦੇ ਆਜੋ ਮਾੜਾ ਜ ਆਓ ਤੁਸੀਂ ਆਜੋ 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 ਜੋਬ ਕਰਨੇ ਵਾਲੀ ਹਾਂ ਜੋਬ ਕਰਦੇ ਨੇ ਇਹ ਹੋਰ ਜੀ ਬੀ ਜੀ ਆ ਜਿੱਥੇ ਆ ਜੀ ਆ ਆ ਗਏ ਆਪਣੇ ਨਾ ਪ੍ਰਧਾਨ ਸਾਹਿਬ ਜਿਹੜੇ ਕਲੱਬ ਦੇ ਪ੍ਰਧਾਨ ਨੇ ਮਨ ਲੋ ਕਬੂਤਰ ਕਲੱਬ ਦੇ ਜਿਹੜੇ ਬਾਜੀਆ ਸੌਣ ਨੇ ਸਤੀ ਗਲਵਾਈ ਜੀ ਸਤੀ ਗਲਵਾਈ ਜੀ ਸਵਾਗਤ ਕਰਦੇ ਆ ਸਾਡੇ YouTube ਚੈਨਲ ਤੇ ਤੇ ਵੀਰੇ ਆਪਣਾ ਨਾਂ ਤੇ ਫਿਰ ਵੀ ਇੱਕ ਵਾਰ ਵੇਰਵਾ ਦੇ ਦਿਓ ਦੇਖੋ ਨਾਂ ਮੇਰਾ ਅਜੀਤਪਾਲ ਸਿੰਘ ਆ ਜੀ ਪਿੰਡ ਖਰੋਦ ਆ ਪਰ ਜਾਣਦੇ ਮਾਸਟਰ ਸਰਾਉਦ ਨਾਲ ਹੀ ਨਹੀਂ ਆਪਾਂ ਮਾਸਟਰ ਸਰਾਉਦ ਨਾਲ ਹੀ ਆਪਣੇ ਕਬੂਤਰ ਉੜਦੇ ਨੇ ਕੰਮ ਕਰਦੇ ਨੇ ਜੀ ਕਲੱਬ ਨਾਲ ਜੁੜੇ ਹੋਈ 2012 ਚ ਕਲੱਬ ਬਣਾਇਆ ਚੱਲਦਾ ਚੱਲਦਾ ਕਰਕੇ ਅੱਜ ਤੱਕ ਆ ਗਿਆ ਐਨ ਆਰ ਆਈ ਬੰਦੇ ਜੁੜੇ ਸਾਡੇ ਨਾਲ ਠੀਕ ਆ ਵੀਰੇ ਪਰ ਬਾਜੀ ਜੀ ਆਪਦੇ ਤਰਫੋਂ ਬਹੁਤ ਹੀ ਵਧੀਆ ਗਰਾਉਂਡ ਦੀ ਕੋਸ਼ਿਸ਼ ਕਰਦੇ ਆ ਬਾਕੀ ਲੋਕ ਨੇ ਸਾਰੇ ਲੋਕਾਂ ਦਾ ਸਾਡਾ ਕੱਲਿਆਂ ਦਾ ਕਲੱਬ ਨਹੀਂ ਸਾਰਿਆਂ ਦਾ ਸਾਂਝਾ ਹੀ ਕਲੱਬ ਆ ਹਾਂ ਜੇ ਮੈਂ ਹੁਣ ਤੁਹਾਨੂੰ ਸਾਰਾ ਪਿੰਡ ਸਾਧ ਦੇ ਪੂਰਾ ਸਾਧ ਸਾਧ ਦੇ ਨੇ ਉਸ ਉਸੇ ਪਿੰਡ ਅਸੀਂ ਬਾਜੀ ਕਰਾਉਨੇ ਜਿੱਥੇ ਪਿੰਡ ਸਾਧ ਦਿੰਦਾ ਸਹੀ ਗੱਲ ਆ ਕਿਹੜਾ ਕਿਹੜਾ ਕਮੂਤਰ ਰਹਿ ਜੂਵੇ ਫੜ ਕੇ ਵਾਲਾ ਦੋਹਰਾ ਦੋਏਗਾ ਨਹੀਂ ਹਾਂਜੀ ਹਾਂ ਹਾਂ ਉਹ ਕਬੂਤਰਾਂ ਦੇ ਮਿਹਨਤ ਬਹੁਤ ਵਧੀਆ ਤੁਹਾਨੂੰ ਪਤਾ ਯਾਰ ਬਾਕੀ ਨਾਮ ਵੰਡ ਕੇ ਜੀ ਐਨ ਆਰ ਆਈ ਬੰਦੇ ਤੇ ਨਾਲ ਸਾਡੇ ਮੁੰਡੇ ਜਿਹੜੇ ਨੇ ਜਿੱਦਾਜ ਵਾਲਾ ਮੋਟਰਸਾਈਕਲ ਇੱਥੇ ਅਸੀਂ ਦੇਣਾ ਸਾਡੇ ਵਾਲੇ ਗਰੁੱਪ ਵੱਲੋਂ ਆ ਕਿਤੇ ਅਲੱਗ ਕਿਤੇ ਕੁੱਪ ਦੇਣੇ ਨੇ ਮੋਟਰਸਾਈਕਲ ਪਿੰਦਰੋਂ ਨਹੀਂ ਮੈਂ ਜਾਨੀ ਬਹੁਤ ਬੰਦੇ ਹੋਲੇ ਹੋਏ ਨੇ ਪਰ ਆਹ ਨਹੀਂ ਜੋੜਦੇ ਜਿਵੇਂ ਧੱਕੇ ਨਾਲ ਮੋਟਰਸਾਈਕਲ ਦੇ ਕੈਕਟਰੀਆ ਕਰੋ ਕੋਈ ਸਭ ਆਪਾਂ ਓਕਰ ਨਹੀਂ ਕਰਦੇ ਹੈਗੇ ਪੱਕੀ ਬੰਦੇ ਨੇ ਸਪੈਸ਼ਲ ਇੰਟਰਵਿਊ ਕਰਾਂਗੇ ਆਪਾਂ ਵੀਡੀਓ ਬਣਾਉਣਾ ਉਹਦੇ ਵਿੱਚ ਸਾਰੇ ਬੰਦਿਆਂ ਦੇ ਨਾਮ ਦੱਸ ਦਿਓ ਭਾਈ ਹਾਂਜੀ ਹਾਂਜੀ ਆ ਤਾਂ ਜਦੋਂ ਕਬੂਤਰ ਆਏ ਆਪਾਂ ਮੰਨੋਇਆ ਤੇ ਦਰਸ਼ਕੋ ਬਾਕੀ ਵੀਰ ਨਾਲ ਆਪਾਂ ਸામੀ ਰੋਟੀ ਗੱਲਬਾਤ ਕਰਾਵਾਂਗੇ ਜਦੋਂ ਨਾਮ ਦੇਣਗੇ ਇਹ ਤੇ ਤੁਸੀਂ ਬਣੇ ਰਹੋ ਵੀਡੀਓ ਨਾਲ ਇਦਾਂ ਹੀ ਤੇ ਆਪਾਂ ਸામੀ ਦਿਖਾਵਾਂਗੇ ਤੁਹਾਨੂੰ ਵੀਡੀਓ ਤੇ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਅਸਲ ਡਿਓ ਕਿੰਨਾ ਕਾ ਇਕੱਠਾ ਅੱਜ ਠੀਕ ਹੈ ਭਾਈ ਠੀਕ ਹੈ ਇਹਨੂੰ ਮੈਂ ਦੁਬਾਰਾ ਕਿਹਾ ਬਈ ਕਬੂਤਰ ਦੇ ਰਹਿਣ Gracias. ਆਦਾ ਮੇਨ ਖਾਸ ਲਈ ਆਣਾ ਇਹਦਾ ਨੰਬਰ ਪਾਵਾ ਤੇ ਆਇਆ ਆਰੇ ਜਿੰਗੂਆਸ ਦਾ ਖਾਤੀ ਆਰੇ ਖੈਣ ਲਵੇਗਾ ਲਸੀ ਇਹਦਾ ਮੇਨ ਕੀ ਯਾਰ ਨਹੀਂ ਪਿਛਾੜੇ ਇਹ ਪਹਿਲਾ 1 ਦੇ ਪੰਜਵਾਂ ਦੇ ਪਹਿਲਾ ਪੰਜਵਾਂ ਗੱਗੀ ਫੈਸਲਗੜ ਜੀ ਕਾਲੇ ਆ ਜਾ ਉੱਧਰ ਤੇ ਇਹ ਪੰਜਾ ਤੇ ਸਾਂਝੀ ਹੋਈ ਹੈ ਜੀ ਇਹਨਾਂ ਦੀ ਪਹਿਲਾ ਪੰਜਵਾਂ ਨਾਮ ਹਾਂ ਪਹਿਲਾ ਪੰਜਵਾਂ ਪਿੰਡ ਨਸਾੜਾ ਜਿੱਥੇ ਮੋਟਰਸਾਈਕਲ ਵਾਲੀ ਅੱਜ ਬਾਜੀ ਹੋਈ ਸੀ ਜੀ ਪੰਜਾਂ 'ਚ ਬਾਜੀ ਵੰਡੀ ਗਈ ਤੇ ਆ ਪੰਜਵਾਂ ਨਾਮ ਆ ਜੀ ਲਓ ਜੀ ਆਹ ਆ ਸਭੀ ਦੋ ਆਪਣੇ ਹਾਂ ਆ ਦੋ ਇਹਨਾਂ ਦੇ ਰਹੇ ਨੇ ਜੀ ਦਸ ਤੇ ਦਸ ਤੇ ਆਈ ਹੜ ਲਓ ਲਓ ਜੀ ਅਗਲਾ ਨਾਮ ਬੋਲ ਵੀ ਜੱਸ ਕਰਨ ਜਰਗੜੀ ਬਾਈ ਦੋ ਬੂਤਰ ਰਹਿਆ ਇਹਨਾਂ ਦੇ ਦੋ ਰਹੇ ਨੇ ਜੀ ਪੰਜਾਂ ਦੇ ਵਿੱਚੋਂ ਵਾਕਾ ਮੁਾਰਕਾਂ ਦੀ ਜਿਤਨ ਵਾਲਿਆਂ ਨੂੰ ਆਹ ਜਿਹੜਾ ਦੂਜਾ ਉਹ ਕੋਈ ਨਹੀਂ ਨਹੀਂ ਕੋਈ ਗੱਲ ਨਹੀਂ ਠੀਕ ਵੀ ਨਹੀਂ ਨਹੀਂ ਤਖਰ ਵਾਲੇ ਨੇ ਤਖਰ ਵਾਲੇ ਰੱਪ ਜੱਪੋ ਤੀਜਾ ਕੱਪ ਜੱਪ ਕਰੋ ਨਾਲ ਆ ਜਾ ਮਾਟਰ ਦੇ ਨਾਮ ਸਾਈਡ ਤੋਂ ਹੋ ਜਾ ਭਾਈ ਹੋ ਜਾ ਹੋ ਜਾ ਲਵੇ ਉਹ ਸਾਡੇ ਕਲੱਬ ਦੇ ਮੈਂਬਰ ਕੋਲੇ ਹੋ ਜਾ ਆ ਜਾ ਇਹਦੇ ਆ ਜਾ ਹੋਰ ਲਓ ਜੀ ਤੀਜਾ ਨਾਮ ਸਾਡੇ ਵਾਲਾ ਇਹ ਚੁੱਪ ਕਰ ਜਾ ਤੀਜਾ ਨਾਮ ਬਾਬੂ ਤਖਰ ਬਾਈ ਬਹੁਤ ਸੋਹਣਾ ਉੜਿਆ ਜੀ ਇਹਨਾਂ ਦਾ ਵੀ ਕਬੂਤਰ ਬਾਈ ਬਾਜੀ ਕਿਵੇਂ ਲੱਗੀ ਬਾਈ ਬਾਜੀ ਕਿਵੇਂ ਲੱਗੀ ਬਾਈ ਤੱਕਾ ਕਿਸੇ ਨਾਲ ਕੋਈ ਲੱਖੇ ਦੋਸਤ ਹੈਲੋ ਵੀਰ ਬਾਜੀ ਕਿਸ ਤਰ੍ਹਾਂ ਦੀ ਹੋਈ ਕਿਸੇ ਨਾਲ ਨਜ਼ਾਇਜ਼ ਤੱਕਾ ਕੀਤਾ ਜਾਂ ਟੱਪੇ ਹੋਵੇ ਬਾਈ ਕਰਾਈਏ ਬਾਈ ਜੀ ਠੀਕ ਹੈ ਆ ਲੱਖਾ ਪੁਰਥਲੇ ਦਾ ਕਬੂਤਰ ਆ ਜੀ ਉਹ ਤੱਕਰਾਂ ਤੋਂ ਇਹਨਾਂ ਨੇ ਐਂਟਰੀ ਲੈਤੀ ਦੀ ਜੀ ਉਹ ਕਬੂਤਰ ਉੜਿਆ ਉਹ ਕਬੂਤਰ ਉੜਿਆ ਜੀ ਚਲੋ ਜੀ ਚਲੋ ਜੀ ਰਾਤੇ ਪੈਸੇ ਲੈ ਕੇ ਜਾਇਆ ਭਾਈ ਫੇਰ ਨਹੀਂ ਬੜਾ ਦੂਡਾ ਨੰਬਰ ਉਹ ਆ ਗਿਆ ਆ ਜਾਓ ਵੀ ਆ ਜਾਓ ਬਾਦ ਨਹੀਂ ਹੋ ਆ ਕੇ ਆ ਕੇ ਆ ਕੇ ਮੋਟਰਸਾਈਕਲ ਬਾਦ ਦੇਣਾ ਬੰਦੇ ਨੂੰ ਆਓ ਆ ਕੇ ਇਹਦਾ ਸਾਡਾ ਆਇਆ ਜੀ ਓਹ ਆ ਗਿਆ ਗਰਦੀਪ ਆ ਗਿਆ ਆ ਗਿਆ ਸਾਧੂ ਮਨਵੀਰ ਆ ਜਾ ਓ ਮਨਵੀਰ ਤੁਸੀਂ ਸਾਡੇ ਤੋਂ ਉਹਦੇ ਸਾਡੇ ਤੋਂ ਬਾਤ ਕਰਨੇ ਦੋਨੋਂ ਤੋਨੋ ਦੂਜਾ ਨੰਬਰ ਦੇ ਦਿਓ ਦੂਜਾ ਨੰਬਰ ਆਜਾ ਗਰਦੀਪ ਆ ਗਿਰਦੀ ਦੇ ਦੂਜੇ ਵਾਲੇ ਆਓ ਗਰਦੀਪ ਆਜਾ ਕਰ ਆ ਗਿਆ ਜੀ ਗਰਦੀਪ ਨੂੰ ਗੱਡੀ ਪੋੜੇ ਆਜਾ ਮੂਰੇ ਆਜਾ ਇੱਧਰੋਂ ਬਾਹਰ ਬਾਬਾ ਜੀ ਆਜਾ ਆਜਾ ਬੰਦੇ ਮੰਗ ਬਾਬਾ ਜੀ ਪੈਸੇ ਦੇ ਫਰਾਉ ਗਰਦੀਪ ਨੂੰ ਆ ਪੈਸੇ ਵੜਾਓ ਵੜਾਉਣਗੇ ਥੱਲੇ ਹੋ ਜਾ ਗੱਡੀ ਪੂਰ ਨਾਲ ਗਰਦੀਪ ਮੂਰੇ ਹੋ ਕੇ ਪੈ ਥੱਲੇ ਹੋ ਜਾ ਉਹ ਦੇਵੇ ਨਾਲ ਲਓ ਜੀ ਰੇਟ ਬਾਬਾ ਲਗੋਤਾ ਦੂਜਾ ਨਾਮ ਜੀ ਥੱਲੇ ਨੂੰ ਕਰ ਲੋ ਕੱਪ ਹੈਪੀ ਕੱਪ ਮੁੰਡਾ ਨੰਬਰ ਹੈ ਜਿਹੜੇ ਕੇ ਬਹੁਤ ਫਟ ਗਈ ਤੇ ਇਸ ਕਬੂਤਰ ਨੇ ਵੀ ਮੋਟਰਸਾਈਕਲ ਲਈ ਲੇਕਿਨ ਫਿਰ ਵੀ ਦੂਸਰਾ ਨੰਬਰ ਤੇ ਆ ਗਿਆ ਜੀ ਕਬੂਤਰ ਵਧੀਆ ਉੜਿਆ ਜੀ ਇਸ ਮੁੰਡੇ ਦਾ ਹੈਪੀ ਕੱਕੋ ਬਈ ਵਧਾਈਆਂ ਵੀ ਜਤਨਾ ਨੂੰ ਆ ਜਾਓ ਜੀ ਪਹਿਲਾ ਨੰਬਰ ਪੰਤੀ ਸਰਾਉਦ ਪੰਤੀ ਸਰਾਉਦ ਹੋਟਲ ਹੈ ਦਸ ਲਗ ਭਲਾ ਆਗਾ ਬਣੀ ਤਨਿਆ ਇਧਰ ਆ ਇਧਰ ਆ ਜੀ ਲੈਣਾ ਉਹ ਮੱਕਰ ਦੀ ਕਬਜ਼ਾ ਕਰ ਲੂ ਮੇਰੇ ਤੇ ਇਹ ਕਿਹਦੇ ਨਾਮ ਬੋਲਦੀ ਐ ਲਾਓ ਜੀ ਫਾਨੀ ਦੇਣਾ ਫਾਨੀ ਸਰਾਉਦ ਨੂੰ ਭੜਾ ਥੱਲੇ ਰੱਖ ਲੋ ਇਹਨੂੰ ਥੱਲੇ ਰੱਖ ਲੋ ਇਹਨੂੰ ਥੱਲੇ ਰੱਖ ਲੋ ਯਾਰ ਮੂੰਹ ਮੂੰਹ ਮੇਰੇ ਦੇਖਣਾ ਨਹੀਂ ਥੱਲੇ ਰੱਖ ਲੋ ਚਲ ਖੁੱਲ ਗਿਆ ਕੋਈ ਨਾਟਕਸ ਲੈਣਗੇ ਆ ਜਾਓ ਵੀਰੇ ਆ ਜਾਓ ਓ ਥੱਲੇ ਰੱਖ ਲੋ ਵੀਰ ਓ ਮੂੰਹ ਵੀ ਦੇਖਣਾ ਅਗਲੇ ਦੇ ਥੱਲੇ ਕਰ ਲੋ ਹੋਰ ਉਧਰ ਉਹ ਰੱਖੀ ਉਹ ਫੇਰ ਕਰ ਦੇਣਾ ਲਓ ਜੀ ਫਾਨੀ ਸਰਾਉਦ ਪੁੱਤਰ ਪੁੱਤਰੀ ਕਿੱਥੇ ਰਚਾ ਮੁੰਡਿਆ ਫਾਨੀ ਸਰਾਉਦ 6 5 ਤੇ ਕੱਲੀ ਰਹਿ ਗਈ ਜੀ ਮੋਟਰਸਾਈਕਲ ਤੇ ਕੂਬਟਰ ਕੀ ਪਹਿਲਾ ਨਾਮ ਨਾਲ ਕੱਪ ਨਾਲ ਮੋਟਰਸਾਈਕਲ ਕਿਹੜੇ ਬੱਜਾ ਦਾ ਜੀ ਉਧਰ ਆਜ ਕੀ ਬਾਜਾ ਪਰਥਲਾ ਬਾਈ ਉਥੋਂ ਕੂਬਟਰ ਦੀ ਐਂਟਰੀ ਲੈ ਕੇ ਛੱਡਿਆ ਦੀ ਜੀ ਬਹੁਤ ਸੋਹਣਾ ਉੜਿਆ ਜੀ ਕਬੂਤਰਾ ਕਟੋ ਘੱਟ ਅੱਧੇ ਘੰਟੇ ਦੇ ਉੱਪਰ ਦੀ ਬਿੱਥ ਬਾਦੀ ਕਬੂਤਰ ਨੇ ਬਾਜੀ ਬਾਜੀ ਤੁਹਾਨੂੰ ਕਿਸਨਾ ਤੱਕਾ ਕੋਈ ਦੱਛਿਓ ਉਹ ਬਾਈ ਬਾਜੀ ਬਾਜੀ ਕਿਵੇਂ ਲੱਗੀ ਬਹੁਤ ਵਧੀਆ ਜਿੰਨਾਂ ਦੇ ਜਿੱਤੇ ਨੇ ਉਹ ਦੱਸੋ ਜਿਨੇ ਹਾਰੇ ਨਾਮੀ ਦੱਸੋ ਉਹ ਤਾਂ ਵਿਆਰੇਗਾ ਜੱਚੂ ਨੇ ਰੌੜਾ ਪਾਇਆ ਤੱਕੇ ਨਾ ਕੱਢਦੇ ਲਓ ਜੀ ਆ ਜਿਹੜਾ ਮੋਟਰਸਾਈਕਲ ਆ ਮਾਟਰ ਸਰੌਦ ਗਰੁੱਪ ਕੰਨੀ ਆ ਜੀ ਸਰੌਪ ਗਰੁੱਪ ਕੰਨੀ ਗਰੁੱਪ ਕੰਨੀ ਮਾਟਰ ਸਰੌਦ ਗਰੁੱਪ ਕੰਨੀ ਆ ਜੀ ਇਹ ਮੋਟਰਸਾਈਕਲ ਆ ਜਿਹੜਾ ਸਰੌਦ ਗਰੁੱਪ ਕੰਨੀ ਆ ਸਰੌਦ ਗਰੁੱਪ ਕੰਨੀ ਆ ਤਾੜੀਆਂ ਲਾ ਦੇ ਤਾੜੀਆਂ ਲਾ ਦੇ ਵੀ ਆ ਜਾਓ ਜੀ ਮੋਟਰਸਾਈਕਲ ਤੇ ਮੋਟਰਸਾਈਕਲ ਦੇ ਨਾਲੇ ਹੋ ਜੋ ਆ ਜਾਓ ਗਾਲ ਸੁਤੇ ਰਹੇਗਾ ਆਪਣਾ ਆ ਮੈਂ ਤਾਂ ਉਹ ਲੈ ਕੇ ਆਣਾ ਫੜਾਊਗਾ ਆ ਜਾਓ ਜੀ ਬਹਿ ਗਿਆ ਆ ਫਰਾਜ ਆ ਵੀ ਬੰਦਾ ਸਾਡਾ ਫੜਾਊਗਾ ਆ ਜਾਂਦੇ ਹੋਰੇ ਨੂੰ ਆ ਜਾਓ ਕੋਈ ਨਾ ਆ ਜਾ ਬਾਈ ਚਾਬੀ ਦਾ ਭਾਈ ਮੋਟਰਸਾਈਕਲ ਦੀ ਭਾਈ ਓਏ ਆ ਜਾਓ ਵੀ ਆ ਜਾਓ ਚਾਬੀ ਹੈਗੀ ਸਾਡੇ ਕੋਲੇ ਆ ਜਾਓ ਆ ਜਾਓ ਵੀਰੇ ਇੱਥੇ ਆ ਜਾਓ ਥੋੜਾ ਜਿਹਾ चलो जी जैश आ जाओ जरजीत बाबा आ जा ਲਓ ਜੀ ਮੋਟਰਸਾਈਕਲ ਦੀਆਂ ਚਾਬੀਆਂ ਦਿੰਦੇ ਹੋਏ ਸਰਾਉਦ ਗਰੁੱਪ ਵਾਲੇ ਧੰਨਵਾਦ ਵੀਰੇ ਇੱਧਰ ਸਿਕੰਦਰ ਸਰਾਉਦ ਜੰਟਾ ਸਰਾਉਦ ਮਾਸਟਰ ਸਰਾਉਦ ਹੋਰ ਕੋਈ ਸਰਾਉਦ ਆਪਣਾ ਵੀਰ ਖੜਾ ਸਾਰੇ ਸਾਰੇ ਗਰੁੱਪ ਕੰਨੀ ਸਰਾਉਦ ਕੰਨੀਓ ਬਾਈ ਮੋਟਰਸਾਈਕਲ ਬਹਿ ਜਾ ਬਾਈ ਸਕੂਟਰ ਵੀ ਵਾਹੂਰੇ ਪਸਤਰ ਬਿਠਾ ਲਓ ਤੁਹਾਨੂੰ ਗੱਲ ਦਾ ਮਤਲਬ ਸਮਝ ਆ ਗਿਆ ਇਨੂੰ ਪਾਣੀ ਤਾਂ ਵੀ ਪਾ ਬਲ ਕੋਈ ਨਾ ਦੋ ਮਿੰਟ ਵਸ ਦੋ ਮਿੰਟ ਹੀ ਲੱਗਣੇ ਆ ਜਾ ਦੋ ਕਿਤਨਾ ਮੇਰੇ ਫੋਟੋ ਫੋਟੋ ਆ ਜਾ ਤਾੜੀਆਂ ਤਾੜੀਆਂ ਲਾ ਦੇ ਮੇਰਾ ਮੇਰਾ ਵੀਰ ਬਹੁਤ ਧੰਨਵਾਦ ਬਈ ਨਸਾਰੇ ਵਾਲਿਆਂ ਦਾ ਬਹੁਤ ਗੈਰ ਨੂੰ ਗਰਦੀ ਬਹੁਤ ਬਹੁਤ ਸੋਹਣੀ ਬਾਜੀ ਕਰਾਈ ਵੀ ਨਸਾਰੇ ਵਾਲਿਆਂ ਨੇ ਬਾਈ ਸਤਿ ਸ੍ਰੀ ਅਕਾਲ ਬਾਈ ਸਤਿ ਸ੍ਰੀ ਅਕਾਲ ਕਿਹੜਾ ਪਿੰਡ ਆ ਆਪਣਾ ਮਡੇਆਲਾ ਵੀਰੇ ਐ ਵੀਰੇ ਮਡੇਆਲਾ ਕਬੂਤਰ ਆਪਣਾ ਬਾਈ ਦਾ ਸੀ ਉਸਤਾਦ ਦਾ ਬਿੰਦਰਪੁਰ ਥਲੇ ਦਾ ਬਿੰਦਾਪੁਰ ਥਲੇ ਦਾ ਬਿੰਦਰਪੁਰ ਥਲੇ ਦਾ ਬਿੰਦਰਪੁਰ ਥਲੇ ਦਾ ਹਾਂਜੀ ਗਾ ਠੀਕ ਆ ਫਿਰ ਆਪਾਂ ਪਹਿਲਾ ਸਥਾਨ ਹਾਸਲ ਕੀਤਾ ਹੈ ਹਾਂ ਹਾਂਜੀ ਬਾਈ ਆਪਣਾ ਇਹ ਤੈਨੂੰ ਕਿਵੇਂ ਲੱਗੀ ਬਾਜੀ ਬਾਈ ਬਾਜੀ ਬਹੁਤ ਸੋਹਣੀ ਸੀ ਵੀਰੇ ਬੜੀ ਵਧੀਆ ਬਹੁਤ ਸੋਹਣੀ ਸੀ ਵੀਰੇ ਤੇਰੀ ਸੀ ਪੈਂਡ ਦਾ ਸਹਿਯੋਗ ਕਿਵੇਂ ਰਿਹਾ ਵੀਰੇ ਇਹ ਦੂਪਰ ਨਹੀਂ ਹੋ ਸਕਦਾ ਹਾਂ ਇਹ ਦੂਪਰ ਨਹੀਂ ਹੋ ਸਕਦਾ ਪੈਂਡ ਨੇ ਸਹਾਇਤਾ ਪੂਰਾ ਦਿੱਤਾ ਪੂਰਾ ਵਧੀਆ ਵੀਰੇ ਖਾਣ ਪੀਣ ਦਾ ਜੋ ਵੀ ਸਿਸਟਮ ਸੀ ਸਾਰਾ ਬਹੁਤ ਵਧੀਆ ਲੱਗਿਆ ਵੀਰੇ ਸਵੇਰ ਤੋਂ ਲੈ ਕੇ ਠੰਡੇ ਪਾਣੀ ਦੀ ਮਿੱਠੇ ਪਾਣੀ ਦੀ ਸਬੀਲ ਚੱਲਦੀ ਰਹੀ ਹੈ ਇੱਥੇ ਵੀਰੇ ਬਾਕੀ ਲੰਗਰ ਦਾ ਵੀ ਵੀਰੇ ਬਹੁਤ ਵਧੀਆ ਸੋਹਣਾ ਪ੍ਰੋਗਰਾਮ ਸੀ ਰਾਸ ਕੋ ਤੁਹਾਨੂੰ ਦੱਸ ਦਈਏ ਪੈਂਡ ਵਾਲਿਆਂ ਨੇ ਬਹੁਤ ਵਧੀਆ ਇੱਥੇ ਜਾਨੀ ਚਿਹਰਾ ਨਭਾਈਆ ਆਪਣੀਆਂ ਆਪਣੀਆਂ ਡਿਊਟੀਆਂ ਫੈਰੀ ਤ੍ਰੂਤਰ ਵਾਲੇ ਵੀ ਇੱਕ ਤਪੱਸਿਆ ਜਿਹੜੇ ਧੂਈਆਂ ਸੇਕਦੇ ਨੇ ਉਹ ਤਾਂ 2 ਘੰਟੇ ਸੇਕਦੇ ਨੇ 24 ਘੰਟੇ ਤੋਂ ਮੋਟਰ ਜੇ ਮੋਟਰਸਾਈਕਲ ਜਦ ਕਿ ਕਿਦਾਂ ਲੱਗਿਆ ਇਹ ਬਹੁਤ ਵਧੀਆ ਲੱਗ ਰਿਹਾ ਵੀਰੇ ਆਪਣਾ ਇਹ ਪਹਿਲਾ ਮੋਟਰਸਾਈਕਲ ਹੈ ਪਹਿਲਾਂ ਮੈਂ ਸਮਝਾਈਆਂ ਵੀ ਇਹ ਤੈਨੂੰ ਬਹੁਤ ਬਹੁਤ ਮੁਬਾਰਕਾਂ ਯਾਰ ਤੂੰ ਪਹਿਲਾ ਮੋਟਰਸਾਈਕਲ ਪਹਿਲੀ ਚੀਜ਼ ਪਹਿਲੀ ਹੁੰਦੀ ਹੈ ਅਗਲੀ ਤੇ ਆਪਾਂ ਮੰਨ ਲਾ ਆਪਾਂ ਮੰਨ ਲਾ ਕਾਇਆ ਬਾਜੀਆਂ ਸਾਡੀਆਂ ਆਉਣ ਤੱਕ ਬਾਜੀਆਂ ਤਾਂ ਬਹੁਤ ਛੱਡਤੀਆਂ ਜੀ ਪਰ ਨਾਮ ਹੁਣ ਤੱਕ ਦੋ ਹੀ ਪਹਿਲੇ ਪਏ ਨੇ ਅਸਾਂ ਦੋ ਹੀ ਪਹਿਲੇ ਪਏ ਨੇ ਇੱਕ ਦਲਵਾਂ ਮੋਟਰਸਾਈਕਲ ਦਾ ਸੀ ਉੱਥੇ ਵੀ ਆਪਾਂ ਨੂੰ ਆਇਆ ਸੀ ਦੂਜਾ ਵੀਰੇ ਇਹ ਲਸਾੜੇ ਦਾ ਮੋਟਰਸਾਈਕਲ ਠੀਕ ਆ ਠੀਕ ਆ ਤਾਂ ਸਾਰਾ ਪੰਡ ਤੇਰੇ ਲੱਤੀ ਰਿਹਾ ਹਾਂਜੀ ਵੀਰੇ ਹਾਂਜੀ ਹਾਂਜੀ ਵੀਰੇ ਤੇ ਹੋਰ ਤੁਸੀਂ ਕੋ ਜਿਹੜੇ ਨਵੇਂ ਕਬੂਤਰਬਾਜ਼ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸੰਦੇਸ਼ ਦਿਓ ਮਿਹਨਤ ਕਰੋ ਸਾਰੇ ਹੀਟ ਹੋਈ ਉੱਠਦੇ ਨੇ ਕੋਈ ਘਰੋਂ ਨਹੀਂ ਬਣ ਕੇ ਆਉਂਦਾ ਹੈਗਾ ਸਹੀ ਗੱਲ ਆ ਸਾਰੇ ਕਬੂਤਰਬਾਜ਼ ਐ ਵੀ ਮਿਹਨਤ ਕਰਦੇ ਨੇ ਆਪਣੇ ਜਾਨਵਰ ਦਾ ਪਤਾ ਲੱਗਦਾ ਹੈਗਾ ਸਹੀ ਗੱਲ ਆ ਤੇ ਜਿਉਂ ਜਿਉਂ ਮਿਹਨਤ ਕਰਦੇ ਨੇ ਜਿਉਂ ਜਿਉਂ ਕੋਈ ਚੰਗਾਈ ਨੂੰ ਮਿਲਦਾ ਸਹੀ ਗੱਲ ਆ ਤੇ ਇੱਕ ਕਿਸੇ ਦਾ ਕਬੂਤਰ ਜੇ ਕੋਈ ਫੜ ਲੈਂਦਾ ਤਾਂ ਉਹ ਨਾ ਬਾਊਸ ਕਰ ਦੋਗੇ ਨਹੀਂ ਵੀਰੇ ਜਿਹੜਾ ਬੰਦਾ ਕਬੂਤਰ ਫੜ ਕੇ ਡਾਉਂਦਾਗਾ ਉਹ ਭੁੱਲ ਜਾ ਵੀਰੇ ਵੀ ਕਦੇ ਕਾਮਯਾਬ ਹੋਜੂ ਸਹੀ ਗੱਲ ਆ ਮੇਰੇ ਲੋਵੇ ਮੇਰੇ ਉਸਤਾਦ ਦੇ ਕਬੂਤਰ ਨੇ ਹਾਂ ਆ ਮੇਰੇ ਉਸਤਾਦ ਨੇ ਸਸੀ ਗੱਲ ਆ ਆਜੋ ਵੀਰੇ ਬਹੁਤ ਬਹੁਤ ਮੁਬਾਰਕਾਂ ਆ ਆਰੇ ਮੇਰੇ ਸਾਜੀ ਨੇ ਸਹੀ ਗੱਲ ਹਾਂ ਜੀ ਇਹਨਾਂ ਨਾਲ ਗੱਲਬਾਤ ਕਰੋ ਤੁਸੀਂ ਸਰਦ ਦੇ ਦੋ ਮੈਕ ਦੇ ਦੇਣਾ ਯਾ ਕਰੋ ਬਸ ਸਾਦੀ ਗੱਲ ਗੱਲ ਆ ਆਜੋ ਵੀਰੇ ਸਸੀ ਗੱਲ ਬਾਈ ਜੀ ਸਸੀ ਗੱਲ ਵੀਰੇ ਹਾਂ ਜੀ ਕਿਵੇਂ ਲੱਗੀ ਫਿਰ ਬਾਜੀ ਬਹੁਤ ਵਧੀਆ ਬਹੁਤ ਵਧੀਆ ਇਮਾਨਦਾਰੀ ਦਾ ਕੰਮ ਤੇ ਸਾਰੇ ਪਿੰਡ ਜਿਹਨੇ ਪੂਰਾ ਸਹਿਯੋਗ ਦਿੱਤਾ ਪੂਰਾ ਸਹਿਯੋਗ ਦਿੱਤਾ ਵੀਰੇ ਕੋਈ ਇਹਦਾ ਫਿਰ ਹੀ ਨਹੀਂ ਜਮੇ ਹਾਂ ਤੇ ਕਿਵੇਂ ਬਾਜੀਆਂ ਹੋਣੀਆਂ ਚਾਹੀਦੀਆਂ ਸਹੀ ਗੱਲ ਆ ਕਿਵੇਂ ਲੱਗਿਆ ਮੋਟਰਸਾਈਕਲ ਜਿੱਤ ਗਿਆ ਬਹੁਤ ਵਧੀਆ ਮਹਿਸੂਸ ਹੋ ਰਿਹਾ ਅੱਜ ਦਾ ਫਿਰ ਪਾਰਟੀ ਹੋ ਗਈ ਕਿ ਨਹੀਂ ਹਾਂ ਜੀ ਕਿਹੜਾ ਪਿੰਡ ਆ ਮੰਗ ਪੁਰਥਲਾ ਪੁਰਥਲਾ ਆਹੀ ਆਹੀ ਪੁਰਥਲਾ ਠੀਕ ਹੈ ਠੀਕ ਹੈ ਠੀਕ ਹੈ ਵੀਰੇ ਓ ਜੀ ਨਾ ਤੇਰੇ ਕੋਲ ਵੀ ਆਵਾਂਗੇ ਆਪਾਂ ਉੱਥੇ ਤੇਰੀ ਵੀਡੀਓ ਬਣਾਵਾਂਗੇ ਸਪੈਸ਼ਲ ਕਰਾਈ ਠੀਕ ਹੈ ਹੋਰ ਕੋਈ ਸਨ ਨਵੇਂ ਕਮੂਤਰ ਬਾਗ ਆ ਜਿਹੜੇ ਮੁੰਡੇ ਉੱਡਦੇ ਨੇ ਉਹਨਾਂ ਲਈ ਕੋਈ ਸੰਦੇਸ਼ ਕੋਈ ਮੈਸੇਜ ਦੇਣਾ ਚਾਹੁੰਦੇ ਨੇ ਲਈ ਸੰਦੇਸ਼ ਆ ਵੀ ਭਾਈ ਇਮਾਨਦਾਰੀ ਨਾਲ ਕੰਮ ਕਰੋ ਇਮਾਨਦਾਰੀ ਨਾਲ ਸਾਫ਼ ਸੁਥਰੇ ਉੱਤਰ ਆਓ ਸਹੀ ਗੱਲ ਆ ਨਾ ਸਾਨੂੰ ਸਿਆਲੀਆਂ ਕੋਈਆਂ ਨਾ ਲਾਓ ਹਾਂ ਆਹ ਹੋਏ ਵੀ ਮਾਰੀ ਗੱਲ ਆ ਕਰੇ ਬਹੁਤ ਬੜਾ ਪਾਪ ਆ ਇੱਕ ਆਪਾਂ ਪੰਛੀ ਨਾਲ ਬਹੁਤ ਕਰਦੇ ਆ ਖਲਵਾਰ ਕਰਦੇ ਆ ਕਰੇ ਨਹੀਂ ਨਾ ਇਹ ਕੰਮ ਕਰੋ ਆ ਨਸ਼ਾ ਨਹੀਂ ਆੜੇ ਗੋਲੀਆਂ ਦੇ ਮੁੰਡੇ ਨੇ ਹਾਂ ਆਹ ਹੋ ਨਹੀਂ ਲੰਚਾ ਇਹ ਕਿਹਦਾ ਫੋਟੋ ਨਾ ਕਮੂਤਰ ਦਾ ਫੋਟੋ ਫੜ ਲਿਆ ਦੇ ਦੋ ਫੜ ਲਿਆ ਦੇ ਦੋ ਫੜ ਕੇ ਰੱਖੋ ਜਿਵੇਂ ਹੁਣ ਬਾਜ਼ੀਆਂ ਤੋਂ ਉੱਡ ਜਾਂਦੇ ਨੇ ਵੀਰੇ ਕਿ ਨਹੀਂ ਗਲਤ ਗੱਲ ਆ ਮਾਚੀ ਦੇ ਦੇਣਾ ਚਾਹੀਦਾ ਤੇ ਵੀਰੇ ਹੋਰ ਮਾਲਾ ਤੁਸੀਂ ਕਹਿਣਾ ਚਾਹੁੰਦੇ ਹੋ ਕੋਈ ਗੱਲਬਾਤ ਉਸ ਨਹੀਂ ਕਹਿਣਾ ਚਾਹੁੰਦੇ ਇੱਥੇ ਹੀ ਕਹਿੰਦੇ ਆ ਵੀ ਸਾਰੇ ਬੰਦੇ ਸੰਯੋਗ ਦੇ ਨੇ ਹਰ ਇੱਕ ਪਿੰਡ ਵਾਲਾ ਅੱਛਾ ਹਰ ਇੱਕ ਬੰਦਾ ਵਧੀਆ ਸਾਫ ਸੁਥਰੀ ਗੇਮ ਕਰੇ ਐ ਨਹੀਂ ਸਹੀ ਗੱਲ ਆ ਇਹ ਪਿੰਡਾਂ ਵਾਲੇ ਖੁੱਲੀ ਬਾਜੀ ਵੀ ਕਰਾਉਂਦੇ ਨੇ ਉਹ ਵੀ ਬੰਦੇ ਸਾਫ ਸੁਥਰੀ ਗੇਮ ਕਰਾਉਂਦੇ ਸਹੀ ਗੱਲ ਆ ਤੇ ਮਾਦਾ ਕਹਿੰਦਾ ਅੱਜ ਤੋਂ ਕਬੂ ਮੋਟਰਸਾਈਕਲ ਨਿਯਾਰੇ ਨਾਲ ਜਾਈ ਨਾਲ ਠੀਕ ਹੈ ਨਾਲ ਭੜਾਈ ਦਾ ਘੇਰਾ ਦਵਾਈ ਜਰੂਰ ਹਾਂ ਹੋਊਗਾ ਨਹੀਂ ਚਾਈ ਦਾ ਬਾਈ ਕਰੀ ਉਹ ਵੀ ਮਿਹਨਤ ਕਰਦੀਆਂ ਨੇ ਆਪਣੇ ਲਈ ਕਹਿੰਦੇ ਹਾਂ ਉਹਨਾਂ ਦੀ ਮਿਹਨਤ ਆਪਣੇ ਨਾਲ ਹੀ ਵੱਧਦਾ ਆਪਣੇ ਨਾਲ ਵੀ ਵੱਧਾ ਉਹਨਾਂ ਦੀ ਤਾਂ ਤੇ ਤੇਰਾ ਬਹੁਤ ਬਹੁਤ ਧੰਨਵਾਦ ਵੀਰੇ ਚੰਗਾ ਜਾਣਕਾਰੀ ਦੇਣ ਲਈ ਥੈਂਕ ਯੂ ਵੈਰੀ ਮਚ ਬਹੁਤਾਂ ਨਵਾਜ਼ ਗਿਰੇ ਜਰਾ ਚਲੋ ਹਾਂ ਜੀ ਦਰਸਕੋ ਇਹ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ ਬਿੱਟੂ ਨਿਆਮਪੁਰ ਨੂੰ ਤੇ ਫੇਸਬੁੱਕ ਦਾ ਪੇਜ ਨੂੰ ਫੋਲੋ ਕਰਨਾ ਤੇ ਇਦਾਂ ਹੀ ਹੋਰ ਵੀ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ ਸਾਰੇ ਪਿੰਡ ਵਾਲਿਆਂ ਨੂੰ ਵੀ ਦੇ ਲਈ ਜੰਨੀਓ ਵੀ ਧੰਨਵਾਦ ਵੀਰੇ ਧੰਨਵਾਦ ਸਾਸਰੀ ਬਾਲੀ ਬਣੀ ਗਵਾਇਆ ਆਰੇ ਤੁਹਾਨੂੰ ਮੁਬਾਰਕਾ ਵੀਰੇ